ਮ- ਮਤਲਬ ਮੈਨੂੰ ਤਾਂ ਲੱਗਦਾ ਕਿ ਇਹ ਸਾਰੀ ਮਨਦੀਪ ਭਾਜੀ ਦੀ ਮਤਲਬ ਮਿਰੇਕਲ ਹੈ ਕਿ ਉਹ ਮੇਰੇ ਤੋਂ ਇਹੋ ਜਿਹੀ ਐਕਟਿੰਗ ਕਰਾ ਗਏ।
ਐਕਸ਼ਨ ਕਰਦੇ ਕਰਦੇ ਰੀਅਲ ਐਕਸ਼ਨ ਵੀ ਮੈਂ ਤਾਂ ਫੀਲ ਕੀਤਾ ਹੈ।
Stitches.
ਬਾਈ ਉੱਥੇ ਕਹਿ ਰਹੇ ਸੀ, ਕਹਿੰਦੇ ਅੱਜ ਕੱਲ ਦੇ ਜ਼ਮਾਨੇ 'ਚ ਗਾਂਧੀ ਵਰਗੇ ਲੋਕਾਂ ਦੀ ਲੋੜ ਜ਼ਿਆਦਾ ਹੈ।
ਦੇਵ ਨੇ ਗਾਂਧੀ ਦੇ ਪਾਤਰ ਨੂੰ ਜਿਵੇਂ ਅਮਰ ਕਰਤਾ, ਉਵੇਂ ਤਨਵੀਰ ਦਾ ਜਿਹੜਾ ਕੈਰੈਕਟਰ ਹੈ, ਜਿਹੜਾ ਗੈਰੀ ਦਾ, ਉਹ ਵੀ ਮੈਂ ਕਹਿੰਦਾ ਆਉਣ ਵਾਲੀਆਂ ਫਿਲਮਾਂ 'ਚ ਬਹੁਤ ਖੂਬਸੂਰਤ ਹੋਊਗਾ।
ਸਤਿ ਸ਼੍ਰੀ ਅਕਾਲ ਮੈਮ, ਪਹਿਲਾਂ ਤਾਂ ਕੰਗ੍ਰੈਚੁਲੇਸ਼ਨ।
Thank you.
ਆਜੋ ਆਜੋ ਆਜੋ। ਸੋ ਸਾਡੀਆਂ ਸੋਹਣੀਆਂ ਸੋਹਣੀਆਂ ਹੀਰੋਇਨਾਂ, ਪਹਿਲਾਂ ਤਾਂ ਤੁਹਾਨੂੰ ਕੰਗ੍ਰੈਚੁਲੇਸ਼ਨ।
Thank you.
ਸੋ ਕੀ ਕਹਿਣਾ ਚਾਹੋਗੇ ਅਦਿਤੀ? ਸੁਪਰਬ ਯਾਰ, ਮਤਲਬ ਜਦੋਂ ਤੁਸੀਂ ਸਕਰੀਨ ਤੇ ਆਏ, ਤੁਸੀਂ ਇੰਨੇ ਚੁਲਬੁਲੇ ਹੋ ਐਂਡ ਸੱਚੀ ਮੁੱਚੀ ਜਦੋਂ ਤੁਸੀਂ ਇੰਟਰਵਿਊ 'ਚ ਕਿਹਾ ਸੀਗਾ ਨਾ, ਇਹ ਸੱਚੀ ਮੁੱਚੀ ਟਫ ਰਿਹਾ ਹੋਏਗਾ ਤੁਹਾਡੇ ਲਈ।
ਮੈਨੂੰ ਤੇ ਆਪ ਨੂੰ ਯਕੀਨ ਨਹੀਂ ਆ ਰਿਹਾ ਯਾਰ, ਇਹੋ ਜਿਹਾ ਕਰੈਕਟਰ ਮੈਂ ਹੈਗੀ ਆ ਕਿ ਮੈਂ ਇੰਨਾ ਕਿੱਦਾਂ ਕਰ ਸਕਦੀ ਆ। ਮਤਲਬ ਮੈਨੂੰ ਤਾਂ ਲੱਗਦਾ ਕਿ ਇਹ ਸਾਰੀ ਮਨਦੀਪ ਭਾਜੀ ਦੀ ਮਤਲਬ ਮਿਰੇਕਲ ਹੈ ਕਿ ਉਹ ਮੇਰੇ ਤੋਂ ਇਹੋ ਜਿਹੀ ਐਕਟਿੰਗ ਕਰਾ ਗਏ। ਮਤਲਬ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਸ਼ੋਲੇ ਦੀ ਜਯਾ ਭਾਦੁੜੀ ਆਪਾਂ ਟੱਚ ਕਰਨੀ ਹੈ। ਮੈਨੂੰ ਲੱਗਦਾ ਕਿ ਆਪਾਂ ਕਿਤੇ ਨਾ ਕਿਤੇ ਸਕਸੈਸਫੁਲ ਹੋਏ ਆ ਇਸ ਚੀਜ਼ ਨੂੰ ਲੈ ਕੇ।
ਬਿਲਕੁਲ ਹੋਏ ਹੋ।
ਬਿਲਕੁਲ।
ਸੋ ਅ, ਤੁਹਾਡਾ ਵੀ ਕਰੈਕਟਰ ਬਹੁਤ ਸੋਹਣਾ ਸੀਗਾ ਤੇ ਕੀ ਕਹਿਣਾ ਚਾਹੋਗੇ ਕਿ ਐਕਸ਼ਨ ਤੁਹਾਡੇ ਹੀ ਇਰਦ ਗਿਰਦ ਘੁੰਮ ਰਿਹਾ ਸੀਗਾ?
ਐਕਸ਼ਨ ਕਰਦੇ ਕਰਦੇ ਰੀਅਲ ਐਕਸ਼ਨ ਵੀ ਮੈਂ ਤਾਂ ਫੀਲ ਕੀਤਾ ਹੈ।
ਸਟਿਚਸ ਵੀ ਲੱਗੇ ਸਿਰ ਤੇ।
ਮੇਰੇ ਸਟਿਚਸ ਲੱਗੇ ਆ ਯਾਰ, ਐਂਡ ਪੂਰੇ ਦੇ ਪੂਰੇ ਚੰਕ ਮੈਂ ਜਿੰਨੇ ਵੀ ਸ਼ੂਟ ਕੀਤੇ ਆ ਨਾ, ਸਾਰੇ ਚੋਟ ਵਿੱਚ ਹੀ ਕੀਤੇ ਆ।
ਓ ਮਾਈ ਗॉड।
ਤੁਹਾਨੂੰ ਫੀਲ ਤਾਂ ਨਹੀਂ ਨਾ ਹੋਇਆ?
ਨਾ, ਵਾਹ, ਕੀ ਬਾਤ ਹੈ, ਮਤਲਬ ਵਧੀਆ ਐਕਟਰ ਆ।
ਮੰਨ ਗਏ ਫਿਰ। Thank you, thank you.
ਸੋ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਫਿਲਮ ਦੇ ਰਿਲੇਟਡ?
ਮੈਂ ਇਹੀ ਕਹਿਣਾ ਚਾਹੂੰਗੀ, ਗਾਂਧੀ ਸਿਰਫ ਮੁੰਡਿਆਂ ਦੀ ਨਹੀਂ, ਕੁੜੀਆਂ ਦੀ ਵੀ ਫਿਲਮ ਹੈ। ਅਸੀਂ ਇਸ ਫਿਲਮ ਦੇ ਵਿੱਚ ਗਾਂਧੀ ਬਣ ਕੇ ਦਿਖਾਇਆ ਹੈ ਤੇ ਆਹੋ ਜਿਹੋ ਜਿਹੇ ਅੱਜ ਕੱਲ੍ਹ ਦੇ ਹਾਲਾਤ ਚੱਲ ਰਹੇ, ਮੈਂ ਚਾਹੁੰਦੀ ਹਾਂ ਕਿ ਇੱਕ ਇੱਕ ਕੁੜੀ ਬਣੀ
ਹਰ ਕੁੜੀ ਨੂੰ ਗਾਂਧੀ ਬਣਨ ਦੀ ਬਹੁਤ ਲੋੜ ਆ। ਜੋ ਗਾਂਧੀ ਦੇ ਸਿਧਾਂਤ ਆ, ਉਹ ਸਿਰਫ ਮੁੰਡਿਆਂ ਲਈ ਨਹੀਂ ਆ, ਉਹ ਕੁੜੀਆਂ ਲਈ ਵੀ ਆ। ਪਲੀਜ਼ ਆਪਣੇ ਹੱਕਾਂ ਲਈ ਆਪ ਲੜੋ, ਆਪਣੀ ਆਵਾਜ਼ ਆਪ ਬਣੋ।
ਬਿਲਕੁਲ, thank you so much ਜੀ, thank
Thank you, thank you, thank you.
Thank thank you ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਜ ਗਾਂਧੀ ਥ੍ਰੀ ਦੇ ਵਿੱਚ ਸਾਨੂੰ ਇੱਕ ਨਵਾਂ ਗਾਂਧੀ ਮਿਲਿਆ, ਸੋ ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਹਾਂਜੀ, ਹਾਂ, ਮੈਂ ਮੈਂ ਕਹਿਣਾ ਤਾਂ ਕੀ ਹੈ ਜੀ, ਆਮ ਫੀਲਿੰਗ ਸੋ ਬਲੈਸਡ। ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੁਸ਼ਕਿਸਮਤ ਸਮਝ ਰਿਹਾ ਕਿਉਂਕਿ ਗਾਂਧੀ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਆ ਸਾਰੇ, ਅ, ਜਿੰਨੇ ਉਹਦੇ ਫੈਨਸ ਨੇ। ਅ, ਅਸੀਂ ਪ੍ਰੋਮੋਸ਼ਨਸ ਤੇ ਜਾਂਦੇ ਸੀ, ਥੱਲੋਂ ਗਾਂਧੀ ਭਾਈ ਜ਼ਿੰਦਾਬਾਦ, ਗਾਂਧੀ ਭਾਈ ਜ਼ਿੰਦਾਬਾਦ ਦੇ ਲੋਕੀ ਯੂਥ ਨਾਅਰੇ ਲਾਉਣ ਲੱਗ ਜਾਂਦਾ ਸੀ। ਸੋ ਮੈਂ ਅ, ਇਸ ਫਿਲਮ ਦੇ ਵਿੱਚ as a new Gandhi, new Gandhi ਨਹੀਂ ਮੈਨੂੰ ਕਹਿਣਾ ਚਾਹੀਦਾ, ਅੱਜ ਦੇ ਜ਼ਮਾਨੇ ਦਾ ਗਾਂਧੀ, ਅ, ਇਹ ਮੈਨੂੰ ਅ, ਇੱਕ ਤਰ੍ਹਾਂ ਨਾਲ ਮੈਨੂੰ ਖਿਤਾਬ ਦੇ ਤੌਰ ਤੇ ਲੈ ਰਿਹਾ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ।
ਸੋ ਜਿਵੇਂ ਤੁਸੀਂ ਫਿਲਮ ਦੇ ਵਿੱਚ ਕੀ ਹੈ, ਤੁਹਾਡੇ ਦੋ ਸ਼ੇਡਸ ਵਿਖਾਏ ਨੇ, ਸਟਾਰਟਿੰਗ ਵਾਲਾ ਤੇ ਬਾਅਦ ਵਾਲਾ, ਜਿਹੜਾ ਕਿ ਅ, ਕਹਿ ਲਓ ਕਿ ਅ, ਕੁੜੀਆਂ ਦੇ ਹੱਕਾਂ ਦੇ ਲਈ ਖੜਾ ਹੁੰਦਾ, ਤੇ ਅੱਜ ਕੱਲ ਵੀ ਬਹੁਤ ਕੁਝ ਚੱਲ ਰਿਹਾ ਹੈ, ਤੇ ਉਸ ਬਾਰੇ ਕੀ ਕਹਿਣਾ ਚਾਹੋਗੇ?
ਆ ਜਿਸ ਤਰ੍ਹਾਂ ਦੇਵ ਬਾਈ ਉੱਥੇ ਕਹਿ ਰਹੇ ਸੀ, ਕਹਿੰਦੇ ਅੱਜ ਕੱਲ ਦੇ ਜ਼ਮਾਨੇ 'ਚ ਗਾਂਧੀ ਵਰਗੇ ਲੋਕਾਂ ਦੀ ਲੋੜ ਜ਼ਿਆਦਾ ਹੈ, ਜਿਹੜੇ ਜਿਹੜੇ ਅ, ਮਜ਼ਲੂਮਾਂ ਲਈ ਖੜੇ ਹੋਣ, ਜਿਹੜੇ ਦੂਜੇ ਦੇ ਹੱਕ ਦੀ ਲੜਾਈ ਲੜਦੇ ਹੋਣ, ਜਿਹੜੇ ਅ, ਕੁੜੀਆਂ ਦਾ ਕੁੜੀਆਂ ਦਾ ਆਦਰ ਕਰਦੇ ਹੋਣ, ਰਿਸਪੈਕਟ ਕਰਦੇ ਹੋਣ ਅ, ਤੇ ਉਹਨਾਂ ਦੀ ਇੱਜ਼ਤ ਲਈ ਕਿਸੇ ਨਾਲ ਵੀ ਭਿੜ ਜਾਂਦੇ ਹੋਣ।
ਜੀ
ਅ, ਇਹੋ ਜਿਹੇ ਬੰਦਿਆਂ ਦੀ ਵਾਕਈ ਸੁਸਾਇਟੀ ਦੇ ਵਿੱਚ ਸਾਡੇ ਬਹੁਤ ਲੋੜ ਆ।
ਜੀ। ਸੋ ਫਿਲਮ ਜਿਹੜੀ ਹੈ ਇੱਕ ਖਾਸ ਮੈਸੇਜ ਵੀ ਦਿੰਦੀ ਹੈ, ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਇਸ ਫਿਲਮ ਦੇ ਰਿਲੇਟਡ?
ਅ, ਦਰਸ਼ਕਾਂ ਨੂੰ ਸਿਰਫ ਇੰਨੀ ਰਿਕੁਐਸਟ ਹੈ ਕਿ ਅ, ਅਸੀਂ ਫਿਲਮ ਦੇ ਜ਼ਰੀਏ ਬਹੁਤ ਕੁਝ, ਸਾਡੇ ਮੇਕਰਸ ਨੇ, ਸਾਡੇ ਪ੍ਰੋਡਿਊਸਰਸ ਨੇ ਬਹੁਤ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਡਾਇਰੈਕਟਰ ਮਨਦੀਪ ਬੈਨੀਪਾਲ, ਮੈਨੂੰ one of the best film ਲੱਗੀ ਹੈ ਉਹਨਾਂ ਦੀ, ਤੇ ਉਹਨਾਂ ਨੇ ਬਹੁਤ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਤੇ ਪਲੀਜ਼ ਤੁਸੀਂ ਦੇਖਣ ਆਓ, ਦੇਖੋਗੇ ਫੇਰ ਹੀ ਇਹ ਸਾਰੀਆਂ ਗੱਲਾਂ ਅਸੀਂ ਜੋ ਕਹਿਣ ਦੀ ਕੋਸ਼ਿਸ਼ ਕੀਤੀ ਹੈ ਤੁਹਾਡੇ ਤੱਕ ਪਹੁੰਚਣਗੀਆਂ।
Thank you so much sir.
Thank you ma'am, thank you.
Sir, film ਦੇ ਵਿੱਚ ਨਾ ਦੋ ਪੈਰਲਲ ਸਟੋਰੀਆਂ ਚੱਲਦੀਆਂ ਨੇ, ਇਦਾਂ ਬਹੁਤ ਘੱਟ ਹੁੰਦਾ ਹੈ ਕਿਉਂਕਿ ਇੱਕ ਸਟੋਰੀ ਤੇ ਵੱਧ ਧਿਆਨ ਚੱਲ ਜਾਂਦਾ ਤੇ ਦੂਸਰੀ ਤੇ ਕਿਤੇ ਨਾ ਕਿਤੇ ਨਾ ਛੂਟ, ਪਰ ਇਹ ਐਵੇਂ ਦੀ ਹੈ ਕਿ ਪੈਰਲਲ ਸਟੋਰੀਆਂ ਚੱਲ ਰਹੀਆਂ ਤੇ ਦੋਵੇਂ ਹੀ ਬਹੁਤ ਹੀ ਕਮਾਲ ਦੀਆਂ ਫਿਲਮਾਈਆਂ ਗਈਆਂ ਨੇ। ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਕ੍ਰੈਡਿਟ ਜਾਂਦਾ ਜੀ ਸਾਡੇ ਡਾਇਰੈਕਟਰ ਸਾਹਿਬ ਜਿਹੜੇ ਮਨਦੀਪ ਬੈਨੀਪਾਲ, ਤੁਸੀਂ ਉਹਨਾਂ ਨੂੰ ਮਿਲੇ ਹੋ, ਉਹਦਾ ਵੀ ਇਸ ਵਾਰੀ ਕੁਆਇਟ, ਬਹੁਤ ਚੁੱਪਚਾਪ ਰਹਿਣ ਵਾਲੇ ਬੰਦੇ ਨੇ, ਸ਼ਾਂਤੀ ਨਾਲ ਆਪਣਾ ਕੰਮ ਕਰਦੇ ਨੇ, but I think he is unsung hero behind the film, ਹੈ ਨਾ। ਦੂਸਰਾ ਇਹ ਹੈ ਕਿ ਇਸ ਫਿਲਮ ਨੂੰ ਜਾਣਬੁੱਝ ਕੇ ਇਹੋ ਜਿਹਾ ਬਣਾਇਆ ਗਿਆ ਹੈ, ਕਿਉਂਕਿ ਦੇਖੋ, ਬੈਟਨ ਜਿਹੜਾ ਹੈ ਉਹ ਫਾਰਵਰਡ ਹੋਣਾ ਚਾਹੀਦਾ। ਮਤਲਬ ਗਾਂਧੀ ਨੂੰ ਆਮ ਲੋਕ ਕਿਵੇਂ ਲੈ ਰਹੇ ਨੇ, ਜਿਹੜਾ ਯੂਥ ਹੈ, ਜਿਹੜਾ ਕਿ ਕਹਿੰਦੇ ਨਾ ਕਿਸੇ ਵੀ ਆਈਕਨ ਨੂੰ ਫੋਲੋ ਕਰਦਾ, how they are taking Gandhi. ਜਿਵੇਂ ਉਹ ਪਹਿਲਾਂ ਥੋੜਾ ਮਿਸਗਾਈਡਡ ਯੂਥ ਹੈ, ਉਹਨੂੰ ਲੱਗਦਾ ਹੈ ਕਿ ਬਦਮਾਸ਼ੀ ਕਰਨਾ ਹੀ ਗਾਂਧੀ ਦਾ ਸਾਰਾ ਔਰਾ ਬਦਮਾਸ਼ੀ ਸੀਗਾ, ਬਟ ਲੇਟਰ ਉਹਨੇ ਰਿਅਲਾਈਜ਼ ਕਿ ਨਹੀਂ, ਸਿਰਫ ਬਦਮਾਸ਼ੀ ਨਹੀਂ ਹੈ ਇਹ, ਮੌਕੇ ਤੇ ਕਿਸੇ ਦੀ ਮਦਦ ਕਰਨਾ। ਕਿਉਂਕਿ ਗਾਂਧੀ ਦੇ ਬਾਰੇ ਆਪਾਂ ਨੂੰ ਪਤਾ ਹੀ ਹੈ ਕਿ ਜਿੰਨੇ ਵੀ ਜ਼ਿਆਦਾਤਰ ਉਹਦੇ ਝਗੜੇ ਦੂਸਰਿਆਂ ਵਾਸਤੇ ਸੀਗੇ, ਤੇ ਜਿਵੇਂ ਦੇਵ ਨੇ ਗਾਂਧੀ ਦੇ ਪਾਤਰ ਨੂੰ ਜਿਵੇਂ ਅਮਰ ਕਰਤਾ, ਉਵੇਂ ਤਨਵੀਰ ਦਾ ਜਿਹੜਾ ਕੈਰੈਕਟਰ ਹੈ ਜਿਹੜਾ ਗੈਰੀ ਦਾ, ਉਹ ਵੀ ਮੈਂ ਕਹਿੰਦਾ ਆਉਣ ਵਾਲੀਆਂ ਫਿਲਮਾਂ 'ਚ ਬਹੁਤ ਖੂਬਸੂਰਤ ਹੋਊਗਾ।
ਜੇ ਤੁਹਾਡੇ ਕਿਰਦਾਰ ਦੀ ਗੱਲ ਕਰੀਏ ਤਾਂ ਇੱਕ ਓਨੈਸਟ ਜਿਹੜਾ ਇਹ ਪੁਲਿਸ ਵਾਲਾ ਜਿਹੜਾ ਦ- ਉਹਦੇ ਵਿੱਚ ਤੁਹਾਡਾ ਇੱਕ ਡਾਇਲੋਗ ਵੀ ਆਂਦਾ ਹੈ ਹਨਾ ਕਿ ਵਰਦੀ ਜਿਹੜੀ ਹੈ ਉਹ ਇਮਾਨਦਾਰੀ ਦਾ ਜਿਹੜਾ ਪ੍ਰਤੀਕ ਹੈ ਹਨਾ, ਤਾਂ ਮਤਲਬ ਤੁਹਾਨੂੰ ਲੱਗਦਾ ਕਿ ਅੱਜ ਕੱਲ ਇਸ ਤਰ੍ਹਾਂ ਦੇ ਜਿਹੜੇ ਅ, ਪੁਲਿਸ ਵਾਲੇ ਨੇ ਉਹਨਾਂ ਦੀ ਸਖਤ ਜ਼ਰੂਰਤ ਹੈ ਸਾਡੇ ਸਮਾਜ ਨੂੰ?
ਬਿਲਕੁਲ ਬਿਲਕੁਲ। ਦੇਖੋ ਦੇਖੀ, ਕਾਪਸ are there ਸਾਡੀ ਪ੍ਰੋਟੈਕਸ਼ਨ ਵਾਸਤੇ ਨੇ, ਸਾਡੀ ਸੁਰੱਖਿਆ ਵਾਸਤੇ ਹੀ ਨੇ, ਤੇ ਜਦੋਂ ਆਮ ਬੰਦੇ ਦੇ ਦਿਲ ਚੋਂ ਮਤਲਬ ਇਹ ਇਹ ਚੀਜ਼ ਉਹਨੂੰ ਡਰ ਲੱਗਣ ਲੱਗ ਜਾਏ, ਫਿਰ ਮਾੜੀ ਗੱਲ ਹੈ। ਮੈਂ ਤਾਂ ਕਹਿਣਾ ਕਿ police is there to help the people, ਹੈ ਨਾ। ਔਰ ਬਹੁਤ ਸਾਰੇ ਤੁਸੀਂ ਦੇਖਿਆ ਕਿ ਬਹੁਤ ਸਾਰੇ ਪੁਲਿਸ ਵਾਲੇ ਨੇ ਜਿਹੜੇ ਕਿ ਬਹੁਤ ਵਧੀਆ ਨੇ, ਔਰ ਸਭ ਤੋਂ ਜ਼ਿਆਦਾ ਮੈਂ ਇਸ ਮਹਿਕਮੇ ਦੀ ਇਸ ਕਰਕੇ ਬਹੁਤ ਪ੍ਰੇਜ਼ ਕਰਦਾ ਹੁੰਦਾ ਕਿ ਡਿਊਟੀ ਆਵਰਸ ਨਹੀਂ ਹੈਗੇ, ਮਤਲਬ ਇੰਨੀ ਮਿਹਨਤ ਕਰਦੇ ਨੇ ਇਹ, ਹਰ ਜਗ੍ਹਾ ਇਹਨਾਂ ਨੂੰ ਜਾਣਾ ਪੈਂਦਾ ਹੈ ਨਾ। ਤੋ salute to the police department also.
So film ਬਾਰੇ ਕੀ ਕਹਿਣਾ ਚਾਹੋਗੇ? ਫਿਲਮ ਜਿਹੜੀ ਹੈ ਰਿਲੀਜ਼ ਹੋ ਰਹੀ ਹੈ ਤੀਹ ਅਗਸਤ ਨੂੰ।
ਫਿਲਮ, ਮੇਰਾ ਇੱਕ ਫਿਲਮ ਦੇਖਣ ਦਾ ਬਿਲਕੁਲ ਸਪਸ਼ਟ ਨਜ਼ਰੀਆ ਹੁੰਦਾ ਹੈ। ਜਿਹੜੀ ਫਿਲਮ ਦੇਖਣ ਲੱਗੇ ਤੁਹਾਨੂੰ ਇਹ ਲੱਗੇ ਕਿ ਯਾਰ ਇੰਟਰਵਲ ਨਹੀਂ ਹੋਇਆ, ਇਹਦਾ ਮਤਲਬ ਤੁਹਾਡਾ ਮਨ ਨਹੀਂ ਲੱਗ ਰਿਹਾ ਫਿਲਮ 'ਚ, ਤੇ ਜਿਹੜੀ ਫਿਲਮ ਦਾ ਤੁਹਾਨੂੰ ਅਰੇ ਇੰਟਰਵਲ ਹੋ ਗਿਆ ਯਾਰ, ਉਹ ਫਿਲਮ ਵਧੀਆ ਹੁੰਦੀ ਹੈ। ਇਸ ਫਿਲਮ 'ਚ ਐਂ ਹੋਇਆ ਕਿ ਇੰਨਾ ਜੁੜ ਗਏ ਸੀ, ਉਹ ਇੰਟਰਵਲ ਹੋ ਗਿਆ ਯਾਰ, ਹਨਾ। ਬਹੁਤ ਸਾਰੀਆਂ ਫਿਲਮਾਂ ਮੈਂ ਇਹੋ ਜਿਹੀਆਂ ਵੀ ਦੇਖੀਆਂ ਨੇ ਜਿੱਥੇ ਆਪਾਂ ਕਹਿੰਦੇ ਯਾਰ ਇੰਟਰਵਲ ਹੀ ਨਹੀਂ ਹੋ ਰਿਹਾ, ਲੰਬੀ ਨਹੀਂ ਹੋ ਰਹੀ ਫਿਲਮ, ਹੈ ਨਾ। ਬਸ ਮੇਰਾ ਇਹ ਪੈਮਾਨਾ ਹੈ ਫਿਲਮ ਦੇਖਣ ਦਾ, ਜਿਹੜੀ ਫਿਲਮ 'ਚ ਮੈਨੂੰ ਲੱਗੇ ਉਹ ਇੰਟਰਵਲ ਹੋ ਗਿਆ, ਉਹ ਵਧੀਆ ਫਿਲਮ ਹੈ।
Thank you so much.
Thank you ਬੇਟਾ।